ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹੜ ਸੜਕ ਹਾਦਸਾ ਹੋਇਆ, ਦੋ ਬੱਸਾਂ ਦੇ ਵਿਚਕਾਰ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਬੱਸ ਜਿਹੜੀ ਹੈ ਉਹ ਫਲਾਈਓਵਰ ਦੇ ਉੱਪਰ ਲਮਕ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖਦੇ ਹੋ ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿਸ ਤਰ੍ਹਾਂ ਬੱਸ ਜਿਹੜੀ ਹੈ ਫਲਾਈਓਵਰ ਤੇ ਲਮਕ ਜਾਂਦੀ ਹੈ। ਤਾਂ ਦੋ ਬੱਸਾਂ ਦੇ ਵਿਚਕਾਰ ਟੱਕਰ ਹੁੰਦੀ ਹੈ, ਇੱਕ ਰੋਡਵੇਜ਼ ਬੱਸ ਸੀਗੀ ਤੇ ਇੱਕ ਨਿੱਜੀ ਬੱਸ ਸੀਗੀ। ਤਾਂ ਦੋਵਾਂ ਬੱਸਾਂ ਦੇ ਵਿਚਕਾਰ ਟੱਕਰ ਹੋਣ ਤੋਂ ਬਾਅਦ ਇੱਕ ਬੱਸ ਜਿਹੜੀ ਹੈ ਲਮਕ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲਮਕਦੀ ਹੈ ਬੱਸ, ਤੁਹਾਨੂੰ ਜਿਹੜੀ ਹੈ ਦਿਖਾਈ ਦੇ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਲਮਕ ਰਹੀ ਹੈ ਬੱਸ, ਤਾਂ ਟੱਕਰ ਹੁੰਦੀ ਹੈ ਧੁੰਦ ਦੇ ਕਾਰਨ ਦੋ ਬੱਸਾਂ ਦੇ ਵਿਚਕਾਰ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਹੀ ਇਹ ਦ੍ਰਿਸ਼ ਜਿਹੜਾ ਬਣ ਜਾਂਦਾ। ਤਾਂ ਫਿਲੌਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ। ਤਾਂ ਇੱਕ ਬੱਸ ਜਿਹੜੀ ਹੈ ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ, ਜਿਹੜੀ ਕਿ ਯੂਪੀ ਰੋਡਵੇਜ਼ ਦੀ ਬੱਸ ਸੀਗੀ, ਅਤੇ ਇੱਕ ਪ੍ਰਾਈਵੇਟ ਬੱਸ ਸੀਗੀ ਜਿਹੜੀ ਕਿ ਸਲੀਪਰ ਬੱਸ ਦੱਸੀ ਜਾ ਰਹੀ ਹੈ। ਤਾਂ ਅੰਬੇਡਕਰ ਚੌਂਕ ਦੇ ਉੱਪਰ ਜਿਹੜਾ ਫਲਾਈਓਵਰ ਬਣਿਆ ਹੋਇਆ ਹੈ, ਤਾਂ ਫਲਾਈਓਵਰ ਦੇ ਉੱਪਰ ਇਹ ਹਾਦਸਾ ਜਿਹੜਾ ਹੈਗਾ ਵਾਪਰ ਜਾਂਦਾ ਹੈ। ਤਾਂ ਧੁੰਦ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਅ, ਟੱਕਰ ਹੁੰਦੀ ਹੈ ਦੋ ਬੱਸਾਂ ਦੇ ਵਿਚਕਾਰ, ਉਸ ਤੋਂ ਬਾਅਦ ਇੱਕ ਬੱਸ ਜਿਹੜੀ ਹੈ ਫਲਾਈਓਵਰ ਦੇ ਉੱਪਰ ਲਮਕ ਜਾਂਦੀ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਮੌਕੇ ਤੇ ਐਸਐਸਐਫ ਦੇ ਜਵਾਨ ਪੁੱਜਦੇ ਨੇ, ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ। ਤਾਂ ਉਸ ਤੋਂ ਬਾਅਦ ਅ, ਅ, ਬੜੀ ਮੁਸ਼ੱਕਤ ਦੇ ਨਾਲ ਅ, ਰਾਹਗੀਰਾਂ ਦੀ ਮਦਦ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ, ਯਾਤਰੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਇਹ ਤਸਵੀਰਾਂ ਨੇ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਲਗਾਤਾਰ ਜਿਵੇਂ ਜਿਵੇਂ ਧੁੰਦ ਵੱਧ ਰਹੀ ਹੈ, ਮੌਸਮ 'ਚ ਬਦਲਾਅ ਹੋ ਰਿਹਾ, ਤਾਂ ਇਸੇ ਤਰ੍ਹਾਂ ਅ, ਹਾਦਸੇ ਜਿਹੜੇ ਨੇ, ਸੜਕ ਹਾਦਸੇ ਵੀ ਲਗਾਤਾਰ ਵੱਧ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਤਾਂ ਅ, ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ ਕਿ ਇੱਕ ਯੂਪੀ ਰੋਡਵੇਜ਼ ਬੱਸ ਅਤੇ ਇੱਕ ਨਿੱਜੀ ਬੱਸ ਜਿਹੜੀ ਕਿ ਸਲੀਪਰ ਬੱਸ ਦੱਸੀ ਜਾ ਰਹੀ ਹੈ, ਉਸ ਦੇ ਵਿਚਕਾਰ ਟੱਕਰ ਹੁੰਦੀ ਹੈ ਤੇ ਟੱਕਰ ਤੋਂ ਬਾਅਦ ਇੱਕ ਬੱਸ ਜਿਹੜੀ ਹੈ ਲਮਕ ਜਾਂਦੀ ਹੈ। ਇਹ ਤਸਵੀਰਾਂ ਨੇ, ਤਾਂ ਦ੍ਰਿਸ਼ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿਸ ਤਰ੍ਹਾਂ ਬੱਸ ਜਿਹੜੀ ਹੈ ਲਮਕ ਅ, ਰਹੀ ਹੈ। ਹਾਲਾਂਕਿ ਬੜੀ ਮੁਸ਼ੱਕਤ ਦੇ ਨਾਲ, ਬੜੀ ਸਾਵਧਾਨੀ ਦੇ ਨਾਲ ਜਿਹੜਾ ਹੈਗਾ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਤਾਂ ਕਿ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਜਾਨੀ ਨੁਕਸਾਨ ਨਾ ਹੋਵੇ। ਤਾਂ ਮੌਕੇ ਤੇ ਐਸਐਸਐਫ ਦੇ ਜਵਾਨ ਪੁੱਜਦੇ ਨੇ। ਤਾਂ ਤਸਵੀਰਾਂ ਤੁਸੀਂ ਵੇਖੋ ਤਾਂ ਹੈਰਾਨ ਕਰਨ ਦੇਣ ਵਾਲੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਲਮਕ ਜਾਂਦੀ ਹੈ ਇਹ ਬੱਸ। ਤਾਂ ਤਸਵੀਰਾਂ ਦੇਖ ਕੇ ਸਾਰੇ ਹੈਰਾਨ ਰਹਿ ਗਏ। ਤਾਂ ਤੁਸੀਂ ਤਸਵੀਰਾਂ ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਹਾਦਸਾ ਜਿਹੜਾ ਵਾਪਰਦਾ, ਟੱਕਰ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ, ਮੌਕੇ ਤੇ ਲੋਕ ਪਹੁੰਚ ਜਾਂਦੇ ਨੇ। ਹਾਲਾਂਕਿ ਬਚਾਅ ਤੋਂ ਬ- ਅ, ਜਿਹੜਾ ਬਚਾਅ ਹੋ ਗਿਆ, ਦੋਵੇਂ ਬੱਸਾਂ ਦਾ ਬਚਾਅ ਹੋਇਆ, ਪਰ ਬੱਸਾਂ ਜ਼ਰੂਰ ਨੁਕਸਾਨੀਆਂ ਗਈਆਂ ਨੇ, ਪਰ ਸਵਾਰੀਆਂ ਦਾ ਜ਼ਰੂਰ ਜਿਹੜਾ ਕਿ ਨੁਕਸਾਨ ਅ, ਬਚਾਅ ਹੋ ਗਿਆ, ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਜਿਹੜੀਆਂ ਸਾਂਝੀ ਕਰ ਰਹੇ ਹਾਂ।
ਭਾਈ ਸਾਹਿਬ, ਕੀ ਨਾਮ ਹੈ, ਕੀ ਗੱਲਬਾਤ ਹੋਈ ਤੁਹਾਡੀ?
हाँ जी सर, नाम बरकम सिंह है और अमृतसर से अम्बाले के लिए आ रहे थे।
ਹਾਂਜੀ, ਕੀ ਬਾਤ, ਠੀਕ ਹੈ ਜੀ,
तो गाड़ी दी- आ- आहिस्ता आहिस्ता थी, लगभग दस पंद्रह की स्पीड होगी।
ਠੀਕ ਹੈ,
और पीछे से स्लीपर वाले ने आगे स्पीड में गाड़ी में गाड़ी पीछे से ठोक दी।
ओके जी।
हाँ जी सर।
ओके, कितने यात्री थे इसमें?
यात्री कितने होंगे? पाँच छः, पाँच चार पांच यात्री थे।
पाँच छह यात्री। यात्री को कोई दिक्कत नहीं?
यात्री किसी नहीं, किसी को कोई चोट नहीं, बिल्कुल आराम से।
और ड्राइवर जेड़ा उनको?
उसके ड्राइवर का तो पता नहीं सर, वो तो भाग गया।
नहीं नहीं, जेड़ा अपना ड्राइवर है।
हाँ जी, ड्राइवर को तो गुड- चालक परिचालक तो ड्राइवर कंडक्टर को हाँ, हल्की चोट है, हाँ जी।
हल्की चोट लगी है ना? ओके ओके, जेड़ा बस वाला ड्राइवर?
उसका पता नहीं सर, वो तो भाग गया जब।
भागे। इसमें कितने यात्री थे?
इसका नहीं सर कुछ पता नहीं, इसके बारे में कुछ नहीं कह सकते।
ओके ओके ए, कितने बजे ਸਮਾਂ ਕਰ?
अभी बस लगभग दस मिनट पहले।
दस ਮਿੰਟ ਪਹਿਲੇ, ਠੀਕ ਹੈ।
हाँ जी सर।
ਭਾਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਪੈਟਰੋਲਿੰਗ ਪਾਰਟੀ ਵੱਲੋਂ ਪਹੁੰਚੇ, ਕੀ ਲੱਗਦਾ?
ਭਾਜੀ, ਧੁੰਦ ਜ਼ਿਆਦਾ ਹੋਣ ਕਰ ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਸਤਲੁਜ ਬ੍ਰਿਜ ਤੋਂ ਚਚਰਾੜੀ ਤੱਕ ਸਾਡਾ ਰੂਟ ਆ।
ਕੀ ਨਾਂ ਤੁਹਾਡਾ?
ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ, ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤੁਸੀਂ ਦੇਖ ਸਕਦੇ ਤਸਵੀਰਾਂ ਰਾਹੀਂ ਮੈਂ ਫਲਾਈਓਵਰ ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ। ਗੱਡੀ ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਦੀ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰਾ ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।